ਹਾਂਜੀ ਸੰਗਤ ਜੀ, ਗੱਲ ਕਰਦੇ ਹਾਂ ਅੱਜ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਐਮਪੀ ਹਲਕਾ ਖਡੂਰ ਸਾਹਿਬ, ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਗੁਰਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਲੇ ਜਵਾਨ ਤੇ ਖਡੂਰ ਸਾਹਿਬ ਤੋਂ ਚੁਣੇ ਗਏ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ 22 ਤੇ 23 ਅਪ੍ਰੈਲ ਦੇ ਵਿੱਚ ਆ ਰਹੇ ਨੇ ਡਿਬਰੂਗੜ੍ਹ ਦੀ ਜੇਲ੍ਹ ਤੋਂ। ਪੰਜਾਬ ਦੀ ਕਿਸ ਜੇਲ੍ਹ ਦੇ ਵਿੱਚ ਉਹਨਾਂ ਨੂੰ ਸ਼ਿਫਟ ਕੀਤਾ ਜਾਣਾ ਹੈ, ਇਹ ਸਰਕਾਰ ਦਾ ਕੰਮ ਹੈ। ਪਰ ਜਿਹੜੀ ਐਨਐਸਏ ਹੈ, ਉਹਦਾ ਲਗਭਗ ਪਤਾ ਲੱਗ ਚੁੱਕਿਆ ਹੈ ਤੇ ਸਰਕਾਰ ਜਿਹੜੀ ਗ੍ਰਹਿ ਮੰਤਰਾਲੇ ਨੂੰ ਹੁੰਦੀ ਹੈ, ਉਹ ਰਿਪੋਰਟ ਦੇ ਚੁੱਕੀ ਹੈ ਕਿ ਉਹਨਾਂ ਦੇ ਨਾਲ ਦੇ ਸਾਥੀ ਆਉਣ ਦੇ ਨਾਲ ਕਿਸੇ ਵੀ ਪ੍ਰਕਾਰ ਦੀ ਕੋਈ ਅਮਨ ਸ਼ਾਂਤੀ ਭੰਗ ਨਹੀਂ ਹੋਈ। ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵੀ ਹੁਣ, ਜਿਨ੍ਹਾਂ ਨੂੰ 2 ਸਾਲ ਹੋ ਗਏ ਐਨਐਸਏ ਦੇ ਅੰਦਰ, ਕਿ ਉਹਨਾਂ ਦੀ ਐਨਐਸਏ ਹੁਣ ਖਤਮ ਕਰ ਦੇਣੀ ਚਾਹੀਦੀ ਹੈ ਤੇ 22 ਅਪ੍ਰੈਲ ਨੂੰ ਉਹਨਾਂ ਨੂੰ ਵਿਸਾਖੀ ਤੋਂ ਬਾਅਦ ਪੰਜਾਬ ਦੀ ਕਿਸੇ ਵੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾ ਸਕਦਾ ਹੈ। ਇਹ ਜਿਹੜੀ ਬਿਲਕੁਲ ਨਵੀਂ ਜਾਣਕਾਰੀ ਤੁਹਾਡੇ ਸੰਗਤਾਂ ਦੇ ਨਾਲ ਅੱਜ ਸਾਂਝੀ ਕਰ ਰਹੇ ਹਾਂ। ਉਹਨਾਂ ਦੇ ਨਾਲ ਦੇ 8 ਸਾਥੀ ਡਿਬਰੂਗੜ੍ਹ ਦੀ ਜੇਲ੍ਹ ਚੋਂ ਆ ਚੁੱਕੇ ਹੈ, ਜਿਨ੍ਹਾਂ ਦੇ ਵਿੱਚ ਭਾਈ ਬਰਿੰਦਰ ਸਿੰਘ ਫੌਜੀ ਨੂੰ ਹੁਣੇ ਪੁਲਿਸ ਲੈ ਕੇ ਆਈ ਹੈ ਤੇ ਉਹ ਰਿਮਾਂਡ ਤੇ ਨੇ। ਹੁਣ ਉੱਥੇ ਸਿਰਫ ਭਾਈ ਪੱਪਲਪ੍ਰੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਦੋਨੇ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬਾਕੀ ਰਹਿ ਗਏ, ਜਿਨ੍ਹਾਂ ਦੇ ਉੱਤੇ ਐਨਐਸਏ ਲੱਗੀ ਹੋਈ ਹੈ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਬੜੀ ਵੱਡੀ ਜਿਹੜੀ ਮੁਹਿੰਮ ਹੈ, ਉਹ ਵਿੱਢੀ ਹੈ। ਜਿਹੜੇ ਨਸ਼ਾ ਵੇਚਣ ਵਾਲੇ ਹੈ, ਉਹਨਾਂ ਦੇ ਘਰ ਢਾਹੇ ਜਾ ਰਹੇ ਹੈ, ਪਰਚੇ ਤੇ ਪਰਚਾ ਦਰਜ ਕੀਤਾ ਜਾ ਰਿਹਾ ਹੈ, ਜਿਹਦੇ ਵਾਸਤੇ ਲੋਕਾਂ ਨੇ ਵੀ ਹੁੰਗਾਰਾ ਭਰਿਆ ਹੈ ਕਿ ਚੰਗਾ ਕਾਰਜ ਹੈ। ਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਸਰਕਾਰ ਜੇਕਰ ਹੁਣ ਰਿਹਾਅ ਕਰ ਦੇਵੇ, ਉਂਝ ਤੇ ਉਹਨਾਂ ਦੇ ਉੱਤੇ ਕੇਸ ਤਿੰਨ ਚਾਰ ਹੋਰ ਬਣਾ ਦਿੱਤੇ ਹੈ, ਲੱਗਦਾ ਕਿ 6 ਮਹੀਨੇ, 5 ਮਹੀਨੇ ਉਹਨਾਂ ਨੂੰ ਹੋਰ ਪੰਜਾਬ ਦੀ ਜੇਲ੍ਹ ਦੇ ਵਿੱਚ ਰੱਖਣ ਦੀ ਤਿਆਰੀ ਹੈ। ਪਰ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਸਰਕਾਰ ਰਿਹਾਅ ਕਰ ਦੇਵੇ ਤੇ ਜਿਹੜੀ ਨਸ਼ਿਆਂ ਦੀ ਮੁਹਿੰਮ ਪੰਜਾਬ ਸਰਕਾਰ ਨੇ ਵਿੱਢੀ ਹੈ, ਇਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਸਹਿਯੋਗ ਲਿਆ ਜਾਵੇ।
ਉਹਨਾਂ ਨੂੰ ਪੂਰੀ ਸਾਜੋ ਸਮਾਨ ਦੇ ਕੇ ਸਰਕਾਰ ਸਗੋਂ ਉਹਨਾਂ ਨੂੰ ਜੇਲ੍ਹ ਵਿੱਚ ਰੱਖਣ ਦੀ ਬਜਾਏ ਸਾਰੇ ਸਾਧਨ ਦੇਵੇ, ਗੱਡੀਆਂ ਦੇਵੇ ਐਮਪੀ ਨੇ, ਤੇ ਉਹਨਾਂ ਨੂੰ ਸਾਰੇ ਪੰਜਾਬ ਦੇ ਵਿੱਚ ਭੇਜੇ ਕਿ ਜਾ ਕੇ ਪ੍ਰਚਾਰ ਕਰੋ। ਤੇ ਜਦੋਂ ਨੌਜਵਾਨ ਅੰਮ੍ਰਿਤ ਛਕਣਗੇ ਖੰਡੇ ਬਾਟੇ ਦਾ, ਤੇ ਨਸ਼ੇ ਆਟੋਮੈਟਿਕ ਛੱਡੇ ਜਾਣੇ ਆ। ਇੱਕ ਤਾਂ ਪੰਜਾਬ ਸਰਕਾਰ ਜਿਵੇਂ ਹੁਣ ਉੱਪਰੋਂ ਦਾਬ ਪੈ ਗਈ, ਇਹ ਤੇ ਸਿਰਫ ਹੁੰਦੀ ਹੈ ਖਾਨਾ ਪੂਰਤੀ, ਫਾਰਮੈਲਟੀ ਪੂਰੀ ਕਰਨੀ ਕਿ ਇੰਨੇ ਜਿਹੜੇ ਪਰਚੇ ਐ ਉਹ ਨਸ਼ੇ ਵਾਲਿਆਂ ਤੇ ਦੇਤੇ ਤੇ ਇੰਨੇ ਬੰਦੇ ਹਸਪਤਾਲਾਂ ਦੇ ਵਿੱਚ ਜਮ੍ਹਾਂ ਕਰਾਤੇ, ਇੰਨਿਆਂ ਦਾ ਨਸ਼ਾ ਛਡਾਤਾ। ਇਹ ਤੇ ਸਰਕਾਰ ਕਰਦੀ ਹੈ ਇੱਕ ਅੰਕੜੇ ਪੇਸ਼, ਪਰ ਹਕੀਕਤ ਦੇ ਵਿੱਚ ਜੇਕਰ ਨਸ਼ਾ ਛਡਵਾਉਣਾ ਚਾਹੁੰਦੇ ਹੋ, ਫਿਰ ਨੌਜਵਾਨਾਂ ਨੂੰ ਗੁਰਸਿੱਖੀ ਨਾਲ ਜੋੜਨਾ ਪੈਣਾ ਹੈ, ਬਾਣੀ ਤੇ ਬਾਣੇ ਨਾਲ ਜੋੜਨਾ ਪੈਣਾ ਹੈ। ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕਰ ਸਕਦੇ ਹੈ। ਪਹਿਲਾਂ ਉਹਨਾਂ ਨੇ ਖਾਲਸਾ ਵਹੀਰ ਕੱਢੀ, ਜਿਹਦੇ ਵਿੱਚ ਹਜ਼ਾਰਾਂ ਨੌਜਵਾਨ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਗਏ। ਤੇ ਹੁਣ ਵੀ ਮੈਨੂੰ ਆਸ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ 22-23 ਤਰੀਕ ਨੂੰ ਐਨਐਸਏ ਟੁੱਟਣ ਜਾ ਰਹੀ ਹੈ ਤੇ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚੋਂ ਆਉਣਗੇ। ਉਦੋਂ ਬਾਅਦ ਦੇ ਵਿੱਚ ਜਿਹੜੇ ਉਹਨਾਂ ਤੇ ਕੇਸ ਦਰਜ ਕੀਤੇ ਹੈ, ਉਹਨਾਂ ਦੇ ਵਿੱਚ ਕੋਈ ਬਹੁਤਾ ਦਮ ਨਹੀਂ। ਚਾਹੇ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਕਤਲ ਹੋਇਆ, ਉਹ ਪਰਚਾ ਹੋਵੇ, ਕਿਉਂਕਿ ਜੇਲ੍ਹ ਦੇ ਵਿੱਚ ਬੈਠਾ ਬੰਦਾ ਕਤਲ ਨਹੀਂ ਕਰਾ ਸਕਦਾ, ਨਾ ਹੀ ਜੱਜ ਇਸ ਗੱਲ ਦੇ ਸਬੂਤਾਂ ਨੂੰ ਮੰਨੇ, ਕਿਉਂਕਿ ਜੇਕਰ ਜੇਲ੍ਹ ਵਿੱਚ ਬੈਠਾ ਬੰਦਾ ਇਹੋ ਜਿਹੀਆਂ ਕਾਰਵਾਈਆਂ ਕਰਦਾ ਹੈ, ਫਿਰ ਤੇ ਸਾਰੀ ਜ਼ਿੰਮੇਵਾਰੀ ਗ੍ਰਹਿ ਮੰਤਰਾਲੇ ਦੀ ਹੈ, ਫਿਰ ਤੇ ਸਰਕਾਰ ਫੇਲ ਹੈ, ਫਿਰ ਤੇ ਪੁਲਿਸ ਫੇਲ ਹੈ। ਪਰ ਸਰਕਾਰ ਇਹ ਕੰਮ ਨਹੀਂ ਚਾਹੂਗੀ। ਇਸ ਕਰਕੇ ਜਿਹੜੇ ਸਬੂਤ ਹੈ ਇਹ ਬਿਲਕੁਲ ਅਦਾਲਤਾਂ ਦੇ ਵਿੱਚ ਟਿਕਣਗੇ ਨਹੀਂ। ਉਹਨਾਂ ਨੂੰ ਬਹੁਤ ਜਲਦੀ ਜਿਹੜੀ ਜ਼ਮਾਨਤ ਹੈ ਉਹ ਮਿਲ ਜਾਣੀ ਹੈ। ਅਜਨਾਲਾ ਕੇਸ ਦੇ ਵਿੱਚ ਵੀ ਜ਼ਮਾਨਤ ਹੋ ਜਾਣੀ ਹੈ। ਗੁਰਪ੍ਰੀਤ ਸਿੰਘ ਹਰੀ ਨਾਂ ਵਾਲੇ ਕਤਲ ਕੇਸ ਵਿੱਚ ਵੀ ਜ਼ਮਾਨਤ ਮਿਲ ਜਾਣੀ ਹੈ, ਕਿਉਂਕਿ ਕੋਈ ਬਹੁਤੇ ਸਬੂਤ ਨਹੀਂ, ਆਧਾਰ ਨਹੀਂ। ਤੇ ਜਦੋਂ ਉਹ ਪੰਜਾਬ ਦੇ ਵਿੱਚ ਆਉਣਗੇ ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੇ ਉਹਨਾਂ ਦੇ ਨਾਲ ਜੁੜਨਾ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਹਲਕਾ ਖਡੂਰ ਸਾਹਿਬ ਆ ਕੇ ਜਦੋਂ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਗੇ ਤੇ ਬੱਲੇ ਬੱਲੇ ਹੋਵੇਗੀ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਉਹਨਾਂ ਦੇ ਉੱਤੇ ਝੂਠੇ ਇਲਜ਼ਾਮ ਲਾਏ ਜਾ ਰਹੇ ਹੈ। ਕਾਹਦੇ ਵਾਸਤੇ? ਕਿ ਭਾਈ ਸਾਹਿਬ ਜੇਲ੍ਹ ਤੋਂ ਬਾਹਰ ਨਾ ਆਉਣ। ਆਖਿਆ ਜਾ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬੰਦੇ ਧਮਕੀਆਂ ਦੇ ਰਹੇ ਹੈ।
2 ਦਿਨਾਂ ਦੀ ਗੱਲ ਪਹਿਲਾਂ ਦੀ, ਅਰਸ਼ਦੀਪ ਸਿੰਘ ਕਲੇਰ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬੁਲਾਰੇ ਹੈ, ਵਕੀਲ ਵੀ ਨੇ, ਉਹਨਾਂ ਨੇ ਇਲਜ਼ਾਮ ਲਾਇਆ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਕੋਈ ਖਾਸ ਬੰਦਾ ਚੰਡੀਗੜ੍ਹ ਤੋਂ, ਜਿਹੜਾ ਮੰਡੀ ਬੋਰਡ ਦਾ ਮੁਲਾਜ਼ਮ ਹੈ, ਉਹਨੇ ਉਹਨਾਂ ਨੂੰ ਧਮਕੀ ਦਿੱਤੀ ਹੈ, ਆਖਿਆ ਕਿ ਮੈਂ ਤੁਹਾਨੂੰ ਗੋਲੀ ਮਰਵਾ ਦਿਆਂਗਾ। ਪਹਿਲਾਂ ਇਸ ਤਰ੍ਹਾਂ ਕੀਤਾ ਹੋਇਆ। ਸੋ ਸੰਗਤ ਜੀ, ਇਹ ਗੱਲ ਦੇ ਵਿੱਚ ਕੋਈ ਵੀ ਆਧਾਰ ਨਹੀਂ, ਇਹ ਬਿਲਕੁਲ ਝੂਠੀਆਂ ਗੱਲਾਂ ਹੈ। ਅੰਮ੍ਰਿਤਪਾਲ ਦਾ ਨਾਂ ਝੂਠਾ ਜੋੜਿਆ ਜਾ ਰਿਹਾ ਹੈ। ਕਾਹਦੇ ਵਾਸਤੇ? ਕਿਉਂਕਿ ਸਿਆਸੀ ਪਾਰਟੀਆਂ ਨਹੀਂ ਚਾਹੁੰਦੀਆਂ ਕਿ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਆਵੇ, ਕਿਉਂਕਿ ਉਹਨੇ ਕਿਸੇ ਦੀ ਸਿਆਸਤ ਨਹੀਂ ਛੱਡਣੀ ਤੇ ਸਿੱਖਾਂ ਦੇ ਵਿੱਚ ਉਹ ਨੌਜਵਾਨ ਮਕਬੂਲ ਹੋਇਆ, ਖਡੂਰ ਸਾਹਿਬ ਤੋਂ ਜਿੱਤਿਆ ਹੋਇਆ ਤੇ ਪੰਜਾਬ ਦੇ ਵਿੱਚ ਵੀ ਜਦੋਂ ਉਹਨੇ ਹੁਣ ਵਿਚਰਨਾ, ਨਿਕਲਣਾ ਤੇ ਹੋ ਸਕਦਾ ਨੌਜਵਾਨ ਪਿੰਡਾਂ ਦੇ ਪਿੰਡ ਉਹਦੇ ਨਾਲ ਜੁੜ ਜਾਣ ਤੇ ਆਉਣ ਵਾਲੀਆਂ 2027 ਦੇ ਵਿੱਚ ਸਾਰੀਆਂ ਪਾਰਟੀਆਂ ਨਾਲੋਂ ਵੱਧ ਸੀਟਾਂ ਲਿਜਾਣ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਕਾਮਯਾਬ ਹੋ ਜਾਣ। ਸੋ 22 ਤੇ 23 ਅਪ੍ਰੈਲ ਨੂੰ ਉਹਨਾਂ ਦੀ ਆਉਣ ਦੀ ਪੱਕੀ ਸੰਭਾਵਨਾ ਬਣ ਗਈ ਹੈ। ਸੋ ਝੂਠੇ ਇਲਜ਼ਾਮਬਾਜ਼ੀਆਂ ਨੂੰ ਸਰਕਾਰ ਨਾ ਮੰਨੇ, ਉਹਨਾਂ ਨੂੰ ਜਲਦੀ ਰਿਹਾ ਕੀਤਾ ਜਾਵੇ ਤਾਂ ਕਿ ਹਲਕਾ ਖਡੂਰ ਸਾਹਿਬ ਦਾ ਆ ਕੇ ਵਿਕਾਸ ਵੀ ਕਰਨ ਤੇ ਨੌਜਵਾਨਾਂ ਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੇ ਨਾਲ ਜੋੜ ਕੇ ਨਸ਼ਿਆਂ ਤੋਂ ਦੂਰ ਕਰਨ। ਗੱਲਬਾਤ ਦੋਸਤੋ ਚੰਗੀ ਲੱਗੀ ਤੇ ਆਪਣੇ ਚੈਨਲ ਨੂੰ ਸਾਡੇ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੋ ਜਾਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।